ਸਾਹਿਬ ਸਤਗੁਰੂ ਸੇਰ ਗੁਰੂ ਦਾ ਆਨਦਾਸ ਪਾਤਸ਼ਾਹੀ ਦਾ ਪ੍ਰਕਾਸ਼ ਗੁਰਪੁਰਬ ਸਮੂਹ ਗੁਰਨਾਮਕ ਨਾਮ ਲੈਵਾ ਮਾਈ ਭਾਈ ਬਾਦ ਚੜ ਕੇ ਮਨਾਉਗਾ 7 ਤਰੀਕ ਨੂੰ ਮਹਾਨਗਰ ਕੀਰਤਨ ਤੇ 8 ਤਰੀਕ ਨੂੰ ਸਤਗੁਰਾਂ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ ਸਤਗੁਰਾਂ ਦੇ ਪ੍ਰਕਾਸ਼ ਗੁਰਪ ਦੇ ਸੰਬੰਧ ਵਿੱਚ ਕਿਉਂਕਿ ਇਸ ਧਰਤੀ ਜਿੱਥੇ ਆਪਾਂ ਬੈਠੇ ਆਂ ਸਤਗੁਰ ਜੀ ਨੇ ਗੋਇੰਦਵਾਲ ਦੀ ਧਰਤੀ ਨੂੰ ਵੀ ਭਾਗ ਲਾਏ ਤੇ ਸਤਗੁਰ ਜੀ ਨੇ ਇਹ ਸਮੁੱਚੀ ਮਨੁੱਖਤਾ ਦਾ ਕੇਂਦਰ ਸਥਾਪਿਤ ਕਰਕੇ ਸਿੱਖਾਂ ਦਾ ਕੇਂਦਰੀ ਧੁਰਾ ਬਣਿਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਜਦੋਂ ਸਤਗੁਰਾਂ ਦਾ ਪ੍ਰਕਾਸ਼ ਦਿਖੜਾ ਆਉਂਦਾ ਕਿਉਂਕਿ ਸਤਗੁਰ ਜੀ ਨੇ ਜਿਸਲੇ ਨਗਰ ਵਸਾਇਆ ਸੀ ਉਥੇ ਬਖ ਬਖ ਕਿੱਤਿਆਂ ਚ ਮਹਾਰਤ ਰੱਖਣ ਵਾਲੇ ਉਹਨਾਂ ਸਾਰਿਆਂ ਨੂੰ ਸੱਦਾ ਦੇ ਕੇ ਇੱਥੇ ਇੱਕ ਨਗਰ ਵਸਾਇਆ ਸੀ ਜਿਹੜਾ ਸਾਰੇ ਕਿਤੇ ਮੁਖੀ ਲੋਕ ਜਿਹੜੇ ਆ ਕੇ ਇੱਥੇ ਪ੍ਰਵੇਸ਼ ਕਰਦੇ ਸੀ ਸੋ ਗੁਰੂ ਸਾਹਿਬ ਜੀ ਦੀ ਉਹ ਚੱਲ ਰਹੀ ਪਰੰਪਰਾ ਅਨੁਸਾਰ ਜਦੋਂ ਸਤਗੁਰਾਂ ਦਾ ਪ੍ਰਕਾਸ਼ ਕੋਰ ਪਰਵਾਉਂਦਾ ਤੇ ਉਦੋਂ ਵਿਸ਼ੇਸ਼ ਤੌਰ ਤੇ ਵਖ ਵਖ ਕਿਤੇ ਆ ਨਾਮ ਹਾਰਤ ਰੱਖਣ ਵਾਲੇ ਉਹਨਾਂ ਲੋਕਾਂ ਨੂੰ ਇਨਵੀਟੇਸ਼ਨ ਦਿੱਤੀ ਜਾਂਦੀ ਕਿ ਉਹ ਦਾਰਿਆ ਜੇ ਇਸ ਦਰ ਦੇ ਉੱਤੇ ਆਤਮਿਕ ਵੀ ਤ੍ਰਿਪਤੀ ਬੰਦੇ ਦੀ ਹੁੰਦੀ ਆ ਤੇ ਸਮਾਜਿਕ ਤੌਰ ਤੇ ਇੱਕ ਜਨੂ ਆਪਾਂ ਕਹ ਲੈਨੇ ਆ ਕਿ ਆਮਦਨ ਦਾ ਸਾਧਨ ਤੇ ਆਮਦਨ ਦਾ ਕਿਤਾ ਇਹ ਵੀ ਸਤਗੁਰ ਜੀ ਨੇ ਸਥਾਪਿਤ ਕੀਤੇ ਸੀ ਸੋ ਸਾਰੀ ਸੰਗਤ ਨੂੰ ਜਿੱਥੇ ਬਹੁਤ ਬਾਤ ਵਧਾਈ ਵੀ ਦਿਨਾ ਗੁਰਪੁਰ ਬਾਪਾ ਮਨਾਉਣਾ ਸਾਰਿਆਂ ਨੇ ਉੱਥੇ ਨਾਲ ਦੀ ਨਾਲ ਅੱਜ ਰਸਮੀ ਤੌਰ ਤੇ ਇਹਦਾ ਜਿਹੜੇ ਆਪਾਂ ਸਦਾ ਪੱਤਰ ਦੇਣੇ ਆ ਉਹਨਾਂ ਦੀ ਵੀ ਸ਼ੁਰੂਆਤ ਕੀਤੀ ਗਈ ਮੈਂ ਧੰਨਵਾਦ ਕਰਦਾ ਸਮੁੱਚੇ ਤੌਰ ਤੇ ਬਾਬਾ ਅਡਲ ਰਾਏ ਬਖੇ ਜਿਹੜੇ ਸਾਡੇ ਮਹਾਪੁਰਖ ਸੇਵਾ ਕਰਦੇ ਤੇ ਬਹੁਤ ਸਾਰੀਆਂ ਹੋਰ ਵੀ ਜਸੇ ਬੰਦੀਆਂ ਇਹਨਾਂ ਨੇ ਇਸ ਕਾਰਜ ਦੇ ਵਿੱਚ ਆਪਣਾ ਜੋਰ ਤਨ ਪਾਉਣਾ ਸਾਰਿਆਂ ਦਾ ਧੰਨਵਾਦ ਕਰਦਾ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਇੱਥੇ ਜਿਹੜਾ ਸਿਧਾਂਤ ਬਖਸ਼ਿਸ਼ ਕੀਤਾ ਸੀ ਨਾ ਕਿ ਬੰਦਾ ਉਤੋਂ ਥੱਲੇ ਨੂੰ ਜਾਂਦਾ ਸੇ 7-8 ਪੌੜੀਆਂ ਤੇ ਸਤਿਗੁਰੂ ਜੀ ਹਲੇ ਤੋਂ ਵਿਦਾਈ ਗਈ ਲੈਂਦਾ ਗੁਰੂ ਦਾ ਸਿੱਖ ਤੇ ਉੱਚਾ ਕਰਕੇ ਭੇਜਦੇ ਉਹ 7-8 ਪੌੜੀਆਂ ਚੜ੍ਹ ਕੇ ਇਹ ਨਿਮਰਤਾ ਮਨ ਨੂੰ ਇੱਕ ਸੰਦੇਸ਼ ਹੈ ਇੱਕ ਆਤਮਾ ਨੂੰ ਝੰਡੋੜਾ ਆ ਗੁਰ ਕੀ ਸ਼ਰਨ ਜਿਹੜਾ ਮਨੁੱਖ ਚਲਿਆ ਗਿਆ ਫਿਰ ਸਤਿਗੁਰ ਜੀ ਉਹਨੂੰ ਸ਼ਰਨ ਦੇ ਵਿੱਚ ਲੈ ਕੇ ਹਮੇਸ਼ਾ ਵਾਸਤੇ ਪਤਿਤ ਪਾਵਨ ਕਰ ਦਿੰਦੇ ਆ ਸੋ ਅਰਦਾਸ ਆ ਗੁਰੂ ਸਾਹਿਬ ਜੀ ਸਾਨੂੰ ਸਾਰਿਆਂ ਨੂੰ ਆਪਣੀ ਬੁੱਕਲ ਵਿੱਚ ਲੈਣ ਬਹੁਤ ਬਹੁਤ ਧੰਨਵਾਦਵਾਹੀ ਸਦਾ ਪਤਿਤ ਲੱਡੂ ਦਾ ਪ੍ਰਸ਼ਾਦ ਕਿੱਥੇ ਕਿੱਥੇ ਭੇਜਿਆ ਜਾਣਾ ਜੀ ਦੇਖੋ ਇਹ ਜਿਹੜੇ ਬੱਕ ਬੱਕ ਹੁਣ ਜਦਾਂ ਇੱਕ ਤਖਾਣਾ ਕਰਜਾਲ ਆਇਆ ਇੱਕ ਬਜਾਰਾ ਕੋ ਜੋਤੀਆਂ ਰੰਗਣ ਵਾਲਾ ਆ ਇਹ ਉਸ ਵੇਲੇ ਖੱਡੀਆਂ ਦਾ ਰਿਵਾਜ ਹੁੰਦਾ ਸੀ ਉਸ ਵੇਲੇ ਕਲਾਕਾਰ ਹੁੰਦੇ ਕਿਤਾ ਮੁਖ ਜਿਹੜੇ ਪੇਂਟਰ ਹੁੰਦੇ ਸੀ ਇਹ ਸਾਰਿਆਂ ਨੂੰ ਹੀ ਅਸੀਂ ਉਹ ਆਪਣਾ ਜਨਨ ਕਰਦੇ ਆ ਤੇ ਦੀ ਸ਼ੁਰੂਆਤ ਵੀ ਹੁਣ ਆਪਾਂ ਕਰਨੀ ਆ ਕਿ ਕਿ ਸੁਆਗਤ ਲਿਖੇ ਗਏ ਜੀ ਗੁਰੂ ਸਾਹਿਬ ਦੇ ਪ੍ਰਸਾਦ ਦੇਖੋ ਪ੍ਰਕਾਸ਼ ਗੁਰਪਦੇ ਉੱਤੇ ਗੁਰਗੁਰ ਤੇ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਅਖੰਡ ਪਾਠ ਸਾਹਿਬਾਂ ਦੀ ਪ੍ਰਮਤੋਂ ਆਰੰਭ ਦਾ ਤੋਂ ਬਾਅਦ 7 ਤਰੀਕ ਨੂੰ ਮਹਾਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਉਹ ਵੀ ਇੱਥੋਂ ਗੁਰੂ ਸਾਹਿਬ ਨੂੰ ਸਮਰਪਿਤ ਜਿਹੜਾ ਆ ਉਹ ਪ੍ਰੋਗਰਾਮ ਹੁੰਦਾ ਤੇ ਉਹਦੇ ਨਾਲ 8 ਤਰੀਕ ਨੂੰ ਫਿਰ ਕਿਉਂਕਿ ਜਲਵਾ ਵੀ ਸਜਦੇ ਆ ਤੇ ਸਾਰਾ ਦਿਨ ਲਾਈਵ ਜਿਹੜਾ ਆ ਇਹ ਪੀਟੀਸੀ ਤੇ ਚੱਲਦਾ ਉਹਦੇ ਵਿੱਚ ਸਾਡੇ ਕੁਝ ਜਿ세 ਜਿਹੜੇ ਰਿਟਾਇਰ ਹੋ ਚੁੱਕੇ ਹੁੰਦੇ ਜਾਂ ਕੋਈ ਜਿ세 ਰਾਗਾਂ ਦੀ ਮਹਾਰਤ ਰੱਖਦੇ ਆ ਭਾਵੇਂ ਰਾਗ ਦਰਬਾਰ ਅਸੀਂ ਵੱਖਰਾ ਰਾਤ ਦਾ ਰੱਖਿਆ ਆ ਪਰ ਉਹ ਜਿਹੜੇ ਰਾਗਾਂ ਦੀ ਮਹਾਰਤ ਰੱਖਦੇ ਆ ਉਹਨਾਂ ਨੂੰ ਸਤਖੰਡ ਅੰਮ੍ਰਿਤ ਵੇਲੇ ਤੋਂ ਲੈ ਕੇ ਸੂਰਜ ਦੇ ਬਾਦ ਕੀਰਤਨ ਸੋਲੇ ਤੱਕ ਜਿਹੜਾ ਉਹ ਸਮਾਂ ਵੀ ਦਿੱਤਾ ਜਾਂਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਨੂੰ ਸੋ ਇਹ ਕਿ ਟਾਈਮ ਦਾ ਇਹ ਪਹਿਲਾਂ 12:00 ਵਜੇ ਨੂੰ 10:00 ਚਲੋ ਇਹ ਕਿਉਂਕਿ ਕਈ ਵਾਰੀ ਤਬਦੀਲੀਆਂ ਵੀ ਹੁੰਦੀਆਂ ਰਹਿੰਦੀਆਂ ਉਹ ਸ਼ਾਇਦ ਕਿ ਸਾਡੇ ਥੋੜੇ ਜਿਹਾ ਹੋ ਗਏ ਕਿ ਜਿਹੜਾ ਮਾਨ ਮਾਨ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਛੇਤੀਪੁਰ ਤੋਂ ਸੰਬੰਧਿਤ ਆ ਉਹਦੇ ਸਤ ਨੂੰ ਜਿਹੜੀ ਆ ਅੰਮ੍ਰਿਤ ਵੇਲੇ ਸ੍ਰੀ ਹਜੂਰ ਸਾਹਿਬ ਤੋਂ ਆਰੰਭ ਹੋਣਾ ਤੇ ਇਸ ਕਰਕੇ ਬਹੁਤੇ ਸਾਰੇ ਉੱਥੇ ਸ਼ਾਇਦ ਮੇਰਾ ਵੀ ਐਤਕੀ ਮੈਂ ਵੀ ਉੱਥੇ ਹੀ ਹੋਵਾਂ ਤੇ ਇਸ ਕਰਕੇ ਜਿਹੜੀ ਇਹਦੀ ਆਰੰਭਤਾ 10 ਵਜੇ ਸਵੇਰੇ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਉਹ ਸਤਗੁਰੂ ਜੀ ਦਾ ਸਰੂਪ ਲੈ ਕੇ ਇਹਦੀ ਸ਼ੁਰੂਆਤ ਕਰਨੀ ਕਿ ਦੋ ਦਿਨਾਂ ਤੋਂ ਸੰਗਤਰੀ ਬੋਚਣਾ ਹਾਂ ਸਾਫ ਸਫਾਈ ਨੂੰ ਲੈ ਕੇ ਤੇ ਸੜਕਾਂ ਦੀ ਬੜੀ ਹਾਲ ਗੱਸਤਾ ਹੋਈ ਹੈ ਕੋਈ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੋਈ ਹੈ ਕਿਉਂਕਿ ਸੰਗਤਨ ਬਹੁਤ ਪਰੇਸ਼ਾਨ ਹੈ ਇਸ ਕਤਰ ਸਾਹਿਬ ਜਿਹੜੇ ਸਾਡੇ ਨਾਲ ਜੀ ਇਹ ਹਰ ਸਾਲ ਇਹ ਐਕਸਰਸਾਈਜ਼ ਕਰਦੇ ਆ ਜੀ ਪਰ ਮੈਂ ਕਹਿ ਸਕਦਾ ਮੈਂ ਹੁਣ ਕੀ ਕਿਉਂਕਿ ਤੁਸੀਂ ਸਵਾਲ ਸਰਕਾਰ ਨੂੰ ਪੁੱਛ ਲਿਆ ਗੱਲਬਾਤ ਧਰਮ ਦੀ ਕਰਦੇ ਸੀ ਹੁਣ ਸਰਕਾਰ ਨੂੰ ਵੀ ਕੋਸ਼ਿਸ਼ ਸਾਰਾ ਕੁਝ ਤੁਹਾਡੇ ਸਾਹਮਣੇ ਆ ਤੁਸੀਂ ਜਾਣਦੇ ਹੋ ਕਿ ਜੋ ਕੁਝ ਹੋਇਆ ਮੈਂ ਜਦੋਂ ਇਥੇ ਪਹਿਲਾਂ ਆਪਣੇ ਮੈਨੇਜਰ ਸਾਹਿਬ ਬਜੀਏ ਸਕੇ ਉਦੋਂ ਬੈਠ ਕੇ ਉਹਨਾਂ ਨਾਲ ਇੱਕ ਮੀਟਿੰਗ ਵੀ ਕੀਤੀ ਸੀ ਤੇ ਸਭ ਤੋਂ ਵੱਡੀ ਇਹ ਲੈ ਸਮੱਸਿਆ ਆ ਸਾਨੂੰ ਇਥੇ ਔਰ ਦੀ ਅਪਰੋਚ ਦੀ ਉਦੋਂ ਵੀ ਕਿਹਾ ਸੀ ਵੀ ਸੁਲਤਾਨ ਦੇ ਬੇਟੇ ਤੋਂ ਜਿਹੜਾ ਕਈਆਂ ਵਾਲਾ ਵਜਾ ਰਿਆ ਉਹ ਕੌਨਸੇ ਕੰਮ ਹੋਰ ਨਹੀਂ ਤਾਂ ਤੁਸੀਂ ਦੋ ਕੰਮ ਕਰਦੇ ਹੋ ਇੱਕ ਤਾਂ ਖੰਭੇ ਜਿਹੜੇ ਆ ਉਹ ਚੁਕਾ ਦਿਓ ਦੂਜਾ ਜਿਹੜਾ ਨਾਲਾ ਉਹ ਸਾਨੂੰ ਅਲਾਉ ਕਰ ਦਿਓ ਅਸੀਂ ਪੱਕਾ ਬਣਾ ਦਿੰਨੇ ਆ ਤਾਂ ਕਿ ਲੋਕਾਂ ਨੂੰ ਆਉਣ ਜਾਣ ਦੀ ਜਿਹੜੀ ਸੌਦਾ ਹੋ ਜਾਏ ਪਰ ਉਹ ਬਰਨਾਲਾ ਉੱਥੇ ਦਾ ਉੱਥੇ ਹੀ ਕਹਿ ਛੱਡਦੇ ਆ ਪਰ ਕਾਰਜ ਜਿਹੜੇ ਆ ਕਿਉਂਕਿ ਮੈਜਰ ਸਾਹਿਬ ਚੀਕ ਕਾਲਸਾ ਦੀਵਾਨ ਦੇ ਵੀ ਮੁਖੀ ਆ ਗੁਰੂ ਕੇ ਸਿੱਖ ਵੀ ਆ ਔਰ ਉਦੋਂ ਬਾਅਦ ਹਸਤੀਬਾ ਦੇ ਗਏ ਫਿਰ ਅਸੀਂ ਮੀਟਿੰਗ ਹਰ ਸਾਲ ਹੀ ਕਰਦੇ ਆ ਪਰ ਜਿੰਨਾ ਕਰਦੇ ਹੋ ਤੁਸੀਂ ਬਿਹਤਰ ਜਾਣਦੇ ਹੋ ਸਾਹਿਬ